ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਗੀਚਾ ਸਿੰਘ ਰੱਤਾ ਖੇੜਾ। ਅੱਜ ਬਾਪੂ ਜੀ ਦੀ ਸਿਹਤ ਬਾਰੇ ਸੰਗਤਾਂ ਨਾਲ ਵਿਚਾਰ ਸਾਂਝੇ ਕਰਨੇ ਚਾਹੁੰਦੇ ਹਾਂ, ਕਿਉਂਕਿ ਬੜੀਆਂ ਉਤਰਾਅ ਚੜ੍ਹਾਅ ਆ ਸੰਘਰਸ਼ ਦੇ ਵਿੱਚ, ਅਤੇ ਬਾਪੂ ਜੀ ਨੂੰ ਬਦਨਾਮ ਕਰਨ ਵਾਸਤੇ ਵੀ ਕਾਫੀ ਸਰਕਾਰਾਂ ਵੱਲੋਂ ਚਾਲਾਂ ਚੱਲੀਆਂ ਗਈਆਂ ਸੀਗੀਆਂ। ਅਤੇ ਬਾਪੂ ਸੂਰਤ ਸਿੰਘ ਨੇ ਇਹਨਾਂ ਸਾਰੀਆਂ ਸਰਕਾਰੀ ਚਾਲਾਂ ਦਾ ਮੂੰਹ ਤੋੜਵਾਂ ਜਵਾਬ ਦੇਣ ਵਾਸਤੇ ਇਹਨਾਂ ਨੇ ਪਾਣੀ ਪੀਣ ਤੋਂ ਵੀ ਪਾਣੀ ਨੂੰ ਤਿਆਗ ਦਿੱਤਾ ਸੀਗਾ, ਜਿਹਦੇ ਕਰਕੇ ਉਹਨਾਂ ਦੀ ਜਿਹੜੀ ਸਿਹਤ ਸੀ ਉਹ ਇੱਕੋ ਦਮ ਡਾਊਨ ਹੋਣੀ ਸ਼ੁਰੂ ਹੋ ਗਈ। ਕਿਉਂਕਿ ਪਹਿਲੋਂ ਜਿਹੜੀ ਉਹਨਾਂ ਦੀ ਭੁੱਖ ਹੜਤਾਲ ਚੱਲ ਰਹੀ ਸੀ, ਉਹ ਡਾਕਟਰਾਂ ਨੇ ਜਦੋਂ ਉਹਨੂੰ ਉਹਨਾਂ ਨੂੰ ਅਰੈਸਟ ਕਰ ਲੈਂਦੇ ਸੀ, ਹੋਸਪਿਟਲ ਲੈ ਜਾਂਦੇ ਸੀਗੇ, ਉਹਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਫੂਡ ਸਪਲੀਮੈਂਟ ਦੇ ਕੇ ਅਤੇ ਉਹਨਾਂ ਨੂੰ ਜਿਹੜਾ ਸਰੀਰ ਦੇ ਵਿੱਚ ਉਹਨੂੰ ਚਾਲੂ ਰੱਖਣ ਵਾਸਤੇ ਇਹੋ ਜਿਹੀਆਂ ਚੀਜ਼ਾਂ ਦਿੰਦੇ ਸੀ। ਪਰ ਪਾਣੀ ਛੱਡਣ ਤੋਂ ਬਾਅਦ ਬਾਪੂ ਜੀ ਜਿਹੜੇ ਆ ਇੱਕੋ ਦਮ ਡਾਊਨ ਆਏ, ਜਿਹਦੇ ਨਾਲ ਸਰਕਾਰਾਂ ਨੂੰ ਵੀ ਭਾਜੜਾਂ ਪਈਆਂ ਅਤੇ ਪੰਜਾਬ ਸਰਕਾਰ ਦੇ ਮੰਤਰੀ ਦਲਜੀਤ ਸਿੰਘ ਮਿਲ ਚੀਮਾ ਮਿਲਣ ਆਏ। ਅਤੇ ਹੁਣ ਵੀ ਸਰਕਾਰਾਂ ਦੀ ਜਿਹੜੀ ਹੈਗੀ ਆ ਨੀਤੀ, ਉਹ ਇਹ ਇਸ ਕੋਸ਼ਿਸ਼ ਹੈ ਵੀ ਇਹ ਬਾਪੂ ਜੀ ਨੂੰ ਬਚਾਇਆ ਜਾਏ, ਪਰ ਉਹ ਸਿੰਘਾਂ ਨੂੰ ਰਿਹਾ ਕਰਨ ਦੇ ਉਹ 'ਚ ਨਹੀਂ ਹੈਗੇ। ਪਰ ਅੱਜ ਦੀ ਜਿਹੜੀ ਸਿਹਤ ਦੀ ਗੱਲ ਸੀ ਬਾਪੂ ਜੀ ਦੀ, ਉਹ ਬਹੁਤ ਹੀ ਜ਼ਿਆਦਾ ਡਾਊਨ ਹੋ ਚੁੱਕੀ ਆ। ਬਾਪੂ ਜੀ ਤੋਂ ਬੋਲਿਆ ਵੀ ਨਹੀਂ ਜਾ ਰਿਹਾ, ਉਹ ਬਹੁਤ ਥਰਥਰਾ ਕੇ ਬੋਲ ਰਿਹਾ। ਅਤੇ ਉਹਨਾਂ ਨੇ ਅੱਜ ਜਿਹੜੇ ਡਾਕਟਰਾਂ ਤੋਂ ਦਵਾਈ ਲੈਣ ਦੀ ਵੀ ਮਨਾਹੀ ਕਰਤੀ, ਉਹਨਾਂ ਨੇ ਡਰਿਪ ਨਹੀਂ ਲਵਾਇਆ ਉਹਨਾਂ ਨੇ, ਅਤੇ ਉੱਥੇ ਸਰੇਆਮ ਕਿਹਾ ਉਹਨਾਂ ਨੇ ਵੀ ਬਿਲਕੁਲ ਹੀ ਮੈਂ ਇਲਾਜ ਨਹੀਂ ਕਰਾਉਣਾ। ਅਤੇ ਜਿਹੜਾ ਆਉਣ ਵਾਲਾ ਸਮਾਂ ਉਹ ਹੋ ਸਕਦਾ ਬਾਪੂ ਜੀ ਦੀ ਸਿਹਤ ਜਿਹੜੀ ਆ ਉਹ ਜ਼ਿਆਦਾ ਇੰਨੀ ਨਾਜ਼ੁਕ ਹੋ ਚੁੱਕੀ ਆ, ਬਾਪੂ ਜੀ ਜਿਹੜੇ ਆ ਉਹ ਕਿਤੇ ਚੜ੍ਹਾਈ ਨਾ ਕਰ ਜਾਣ, ਕਿਉਂਕਿ ਅੱਜ ਦੀ ਜਿਹੜੀ ਸਿਹਤ ਸੀ ਬਿਲਕੁਲ ਇਸ ਤਰ੍ਹਾਂ। ਪਰ ਜਿਨ੍ਹਾਂ ਨੇ ਸਰਕਾਰਾਂ ਨੇ ਇਹਨੂੰ ਬਦਨਾਮ ਕਰਨਾ ਹੀ ਕਰ ਲਿਆ, ਪਰ ਹੁਣ ਜਿਹੜਾ ਸੰਘਰਸ਼ ਜਿਹੜਾ ਉਹ ਜ ਬਿਲਕੁਲ ਸਿਖਰ 'ਤੇ ਆ ਅਤੇ ਥੋੜ੍ਹੇ ਦਿਨਾਂ ਵਿੱਚ ਹੀ ਇਹਦਾ ਕੋਈ ਨਾ ਕੋਈ ਰਿਜ਼ਲਟ ਆਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।